ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਲੱਖੂਵਾਲ ਨੇੜੇ ਰਮਦਾਸ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਅਸੀਂ ਸਮੂਹ ਦਾਨੀ ਸੱਜਣਾਂ ਨੂੰ ਬੇਨਤੀ ਕਰਦੇ ਹਾਂ, ਕਿਸੇ ਵੀ ਵੀਰ ਭਰਾ ਨੇ ਇਹਨਾਂ ਦੇ ਆਹ ਵੇਖੋ ਕੰਮ ਅਧੂਰਾ ਸਾਰਾ ਛੱਤ ਦਾ ਰਹਿ ਚੁੱਕਾ ਵਾ। 27 ਤਰੀਕ 10ਵਾਂ ਮਹੀਨਾ 2025, ਉਸ ਤੋਂ ਬਾਅਦ ਕੋਈ ਮਿਸਤਰੀ ਨਹੀਂ ਆਇਆ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਅੱਜ 21 ਤਰੀਕ, ਅੱਜ 22 ਤਰੀਕ 11ਵਾਂ ਮਹੀਨਾ 2025, ਇਹਨਾਂ ਵੀਰਾਂ ਦੇ ਕੋਲ ਕੋਈ ਨਹੀਂ ਪਹੁੰਚ ਸਕਿਆ। ਇਹਨਾਂ ਵੀਰਾਂ ਦੀ ਕੋਈ ਫੇਕ ਆਈਡੀ ਜਾਂ ਕੋਈ ਵੀਡੀਓ ਬਣਾ ਕੇ ਬੈਂਕ ਅਕਾਊਂਟ ਜਾਂ ਸਕੈਨਰ ਲਾ ਕੇ ਇਹਨਾਂ ਦੇ ਕੋਲ ਖਾਤੇ 'ਚ ਜਾਂ ਆਪਣੇ ਖਾਤੇ 'ਚ ਕੋਈ ਅਪਲੋਡ ਕਰਕੇ ਵੀਡੀਓ ਬਣਾ ਕੇ ਪੈਸੇ ਪਵਾ ਰਿਹਾ। ਅਸੀਂ ਦਾਨੀ ਸੱਜਣਾਂ ਨੂੰ ਬੇਨਤੀ ਕਰਦੇ ਹਾਂ, ਇਹ ਵੀਰ ਦੇ ਪਰਿਵਾਰ ਦੇ ਨਾਲ ਸਿੱਧਾ ਸੰਪਰਕ ਕਰਨ, ਪਿੰਡ ਲੱਖੂਵਾਲ ਨੇੜੇ ਰਮਦਾਸ, ਜਾਂ ਮੋਹਤਬਰ ਸੱਜਣਾਂ ਰਾਹੀਂ, ਜਾਂ ਕੋਈ ਵੀ ਇਹਨਾਂ ਨੂੰ ਆਹ ਛੱਤ ਦੇ ਕੰਮ ਅਧੂਰੇ ਹਿਸਾਬ ਨਾਲ ਮਟੀਰੀਅਲ ਦੇਣਾ ਚਾਹੁੰਦਾ, ਪਿੰਡ ਲੱਖੂਵਾਲ ਪਹੁੰਚੇ। ਇਹ ਵੀਰ ਦਾ ਨਾਮ ਹੈ ਬਾਵਾ ਸਿੰਘ, ਸਨ ਆਫ ਦਰਬਾਰਾ ਸਿੰਘ, ਪਿੰਡ ਲੱਖੂਵਾਲ ਨੇੜੇ ਰਮਦਾਸ। ਇੱਥੇ ਸੰਪਰਕ ਕਰੋ ਜਾਂ ਫੋਨ ਨੰਬਰ ਹੈਗਾ 99140 46043, 99144 96773। ਇਹਨਾਂ ਨਾਲ ਸੰਪਰਕ ਕਰੋ, ਇਹਨਾਂ ਵਿਚਾਰਿਆਂ ਦੀ ਮਦਦ ਕਰੋ। ਮੌਸਮ ਠੰਡ ਦਾ ਬਹੁਤ ਜ਼ਿਆਦਾ ਹੋ ਚੁੱਕੀ ਹੈ, ਲਾਗੇ ਇੱਕ ਮੋਟਰ ਦੇ ਵਿੱਚ ਰਹਿ ਰਹੇ ਨੇ ਵਿਚਾਰੇ, ਬੁਰੀ ਹਾਲਤ ਨੇ। ਦੋ ਵੀਰ ਦੇ ਆ ਕਾਕੇ, ਇੱਕ ਗੁੜੀਆ ਵਾ। ਹਾਲਾਤ ਵੇਖ ਲਓ ਆਪ ਹੀ ਘਰ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।